ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਕਾਟਲੈਂਡ ਦੇ ਆਪਣੇ ਪੰਜ ਦਿਨਾਂ ਦੌਰੇ ਦੌਰਾਨ ਯੂਰਪ ਦੇ ਲੀਡਰਾਂ ਨੂੰ immigration ਨੂੰ ਲੈ ਕੇ ਸਖਤ ਚੇਤਾਵਨੀ ਜਾਰੀ ਕੀਤੀ ਹੈ। ਗਲਾਸਗੋ ਦੇ ਹਵਾਈ ਅੱਡੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਟਰੰਪ ਨੇ ਕਿਹਾ ਕਿ immigration ਯੂਰਪ ਨੂੰ ਖਤਮ ਕਰ ਰਿਹਾ ਹੈ, ਤੁਹਾਨੂੰ ਕੁਝ ਨਾ ਕੁਝ ਕਰਨਾ ਪਵੇਗਾ, ਨਹੀਂ ਤਾਂ ਤੁਸੀਂ ਯੂਰਪ ਨੂੰ ਵੀ ਖੋ ਦਿਓਗੇ। ਉਹਨਾਂ ਨੇ ਇਸ ਨੂੰ ਹੌਰੀਬਲ ਇਨਵੇਜਨ ਯਾਨੀ ਕਿ ਭਿਆਨਕ ਹਮਲਾ ਦੱਸਿਆ। ਯੂਰਪੀ ਦੇਸ਼ਾਂ ਨੂੰ ਸਖਤ immigration ਨੀਤੀਆਂ ਅਪਣਾਉਣ ਦੀ ਵੀ ਅਪੀਲ ਕੀਤੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Donald Trump ਦੀ ਪ੍ਰਵਾਸੀਆਂ ਨੂੰ ਲੈ ਕੇ ਟਿੱਪਣੀ ਉਹਨਾਂ ਦੇ ਸਕਾਟਲੈਂਡ ਦੇ ਵਿੱਚ ਨਿੱਜੀ ਤੇ ਵਪਾਰਕ ਦੌਰੇ ਦੌਰਾਨ ਆਈ ਹੈ। ਟਰੰਪ ਨੇ ਆਪਣੀ ਗੱਲਬਾਤ ਦੇ ਦੌਰਾਨ ਕਿਹਾ ਕਿ ਤੁਹਾਨੂੰ ਇਸ ਭਿਆਨਕ ਹਮਲੇ ਨੂੰ ਰੋਕਣਾ ਪਵੇਗਾ। ਕੁਝ ਲੀਡਰਾਂ ਨੇ immigration ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਕਿਤੋਂ ਵੀ ਮਦਦ ਨਹੀਂ ਮਿਲ ਰਹੀ। ਮੈਂ ਉਹਨਾਂ ਦੇ ਨਾਮ ਲੈ ਸਕਦਾ ਹਾਂ, ਪਰ ਮੈਂ ਹੋਰਨਾਂ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ। ਟਰੰਪ ਨੇ ਖਾਸ ਦੇਸ਼ਾਂ ਅਤੇ ਖਾਸ ਆਗੂਆਂ ਦੇ ਨਾਮ ਨਹੀਂ ਲਏ, ਪਰ ਉਹਨਾਂ ਦਾ ਇਸ਼ਾਰਾ ਸਾਫ਼-ਸਾਫ਼ ਹੰਗਰੀ ਤੇ ਇਟਲੀ ਵਰਗੇ ਦੇਸ਼ਾਂ ਵੱਲ ਸੀ, ਜਿੱਥੇ ਸਖਤ immigration ਨੀਤੀਆਂ ਅਪਣਾਈਆਂ ਜਾ ਰਹੀਆਂ ਨੇ। ਸੰਯੁਕਤ ਰਾਸ਼ਟਰ ਦੇ ਦੋ ਹਜ਼ਾਰ ਵੀਹ ਦੇ ਅੰਕੜਿਆਂ ਦੇ ਮੁਤਾਬਿਕ ਯੂਰਪ ਦੇ ਵਿੱਚ ਲਗਭਗ ਸਤਾਸੀ ਮਿਲੀਅਨ ਅੰਤਰਰਾਸ਼ਟਰੀ ਪ੍ਰਵਾਸੀ ਰਹਿੰਦੇ ਨੇ, ਜੋ ਇਸ ਨੂੰ ਵਿਸ਼ਵ ਦਾ ਸਭ ਤੋਂ ਵੱਡਾ ਪ੍ਰਵਾਸੀ ਆਬਾਦੀ ਵਾਲਾ ਖੇਤਰ ਬਣਾਉਂਦਾ ਹੈ। ਯੂਕੇ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਹੁਣ ਤੱਕ ਇੰਗਲਿਸ਼ ਚੈਨਲ ਪਾਰ ਕਰਕੇ ਆਉਣ ਵਾਲੀਆਂ ਬਾਈ ਹਜ਼ਾਰ ਛੋਟੀਆਂ ਕਿਸ਼ਤੀਆਂ ਦੀ ਗਿਣਤੀ ਦੇ ਵਿੱਚ ਵੀ ਪੰਜਾਹ ਫੀਸਦ ਵਾਧਾ ਹੋਇਆ, ਜਿਸ ਨੇ ਇੱਥੋਂ ਦੀਆਂ ਸਰਕਾਰ ਦੀਆਂ ਚਿੰਤਾਵਾਂ ਜਿਹੜੀਆਂ ਉਹ ਵਧਾ ਦਿੱਤੀਆਂ ਨੇ। ਇਸ ਦੌਰਾਨ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਉਹ ਇਟਲੀ ਨੂੰ ਯੂਰਪ ਦਾ ਸ਼ਰਨਾਰਥੀ ਕੈਂਪ ਨਹੀਂ ਬਣਨ ਦੇਣਗੇ, ਜਦਕਿ ਫਰਾਂਸ ਦੇ ਪ੍ਰਧਾਨ ਮੰਤਰੀ ਫਰਾਂਸੂਆ ਬੈਰੋ ਨੇ ਪ੍ਰਵਾਸੀ ਹੜ੍ਹ ਦੀ ਗੱਲ ਕਰਕੇ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ। ਟਰੰਪ ਨੇ ਵਾਪਸੀ ਤੋਂ ਬਾਅਦ ਅਮਰੀਕਾ ਦੇ ਵਿੱਚ ਸਖਤ immigration ਨੀਤੀਆਂ ਲਾਗੂ ਕੀਤੀਆਂ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਪਿਛਲੇ ਮਹੀਨੇ ਅਮਰੀਕਾ ਮੈਕਸੀਕੋ ਸਰਹੱਦ ਤੇ ਕੋਈ ਵੀ ਗੈਰਕਾਨੂੰਨੀ ਪ੍ਰਵੇਸ਼ ਨਹੀਂ ਹੋਇਆ ਤੇ ਬਹੁਤ ਸਾਰੇ ਬੁਰੇ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਉਹਨਾਂ ਨੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਤੇ immigration ਨੀਤੀਆਂ ਦੇ ਵਿੱਚ ਨਰਮੀ ਵਰਤਣ ਦਾ ਵੀ ਇਲਜ਼ਾਮ ਲਗਾਇਆ, ਜਿਸ ਨੇ ਅਮਰੀਕਾ ਤੇ ਯੂਰਪ ਦੋਵਾਂ ਦੇ ਵਿੱਚ ਸਮੱਸਿਆਵਾਂ ਨੂੰ ਵਧਾਇਆ। ਅਮਰੀਕੀ ਸਿਵਲ ਲਿਬਰਟੀਜ਼ ਯੂਨੀਅਨ ਨੇ ਟਰੰਪ ਦੀਆਂ ਸਖਤ immigration ਨੀਤੀਆਂ ਦੀ ਸ਼ੁਰੂ ਤੋਂ ਹੀ ਆਲੋਚਨਾ ਕੀਤੀ ਹੈ। ਆਈ ਸੀ ਐਲ ਯੂ ਨੇ ਲੰਡਨ ਦੇ ਹੋਮ ਆਫਿਸ ਨੂੰ ਸੌਂਪੀ ਇੱਕ ਰਿਪੋਰਟ ਦੇ ਵਿੱਚ ਕਿਹਾ ਕਿ ਅਮਰੀਕੀ ਸਰਕਾਰ ਦੇ ਕੋਲ ਗੈਰ ਕਾਨੂੰਨੀ ਨਾਗਰਿਕਾਂ ਨੂੰ ਹਿਰਾਸਤ ਦੇ ਵਿੱਚ ਲੈਣਾ ਅਤੇ ਡਿਪੋਰਟ ਕਰਨ ਦਾ ਕੋਈ ਵੀ ਕਾਨੂੰਨੀ ਅਧਿਕਾਰ ਨਹੀਂ ਹੈ। ਆਈ ਸੀ ਐਲ ਯੂ ਦਾ ਇਹ ਵੀ ਕਹਿਣਾ ਹੈ ਕਿ ਅਜਿਹੀਆਂ ਨੀਤੀਆਂ ਅੰਤਰਰਾਸ਼ਟਰੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਦਿੰਦੀਆਂ ਨੇ। ਇਸ ਨੇ ਟਰੰਪ ਦੀਆਂ ਨੀਤੀਆਂ ਨੂੰ ਗੈਰ ਕਾਨੂੰਨੀ ਤੇ ਅਣਮਨੁੱਖੀ ਦੱਸਿਆ, ਜਿਸ ਦੇ ਨਾਲ ਅਮਰੀਕਾ ਤੇ ਯੂਰਪ ਦੋਵਾਂ ਦੇ ਵਿੱਚ ਵਿਵਾਦ ਖੜ੍ਹਾ ਹੋ ਗਿਆ। ਟਰੰਪ ਦੀ ਇਹ ਚੇਤਾਵਨੀ ਯੂਰਪ ਦੇ ਵਿੱਚ immigration ਨੀਤੀਆਂ ਤੇ ਚੱਲ ਰਹੀ ਬਹਿਸ ਨੂੰ ਹੋਰ ਤੇਜ਼ ਕਰ ਸਕਦੀਆਂ ਨੇ। ਉਹਨਾਂ ਦੀ ਸਖਤ ਭਾਸ਼ਾ ਤੇ ਅਮਰੀਕਾ ਦੀਆਂ ਨੀਤੀਆਂ ਨੂੰ ਮਿਸਾਲ ਦੇ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਯੂਰਪ ਦੇ ਲੀਡਰਾਂ ਤੇ ਦਬਾਅ ਵਧਾ ਸਕਦੀ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਯੂਰਪ ਦੇ ਵਿੱਚ ਵਸੇ ਨੇ ਅਤੇ ਇੱਥੋਂ ਦੇ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਪ੍ਰਵਾਸੀਆਂ ਦੇ ਖਿਲਾਫ ਭਾਵਨਾਵਾਂ ਵੀ ਵਧੀਆਂ ਨੇ। ਉੱਪਰੋਂ ਟਰੰਪ ਦੀਆਂ ਟਿੱਪਣੀਆਂ ਅੱਗ ਤੇ ਘਿਓ ਵਾਂਗ ਕੰਮ ਕਰਨਗੀਆਂ। ਪ੍ਰਵਾਸ ਦਾ ਮੁੱਦਾ ਯੂਰਪ ਦੀਆਂ ਮੁਸ਼ਕਲਾਂ ਨੂੰ ਹੋਰ ਵੀ ਵਧਾ ਸਕਦਾ ਹੈ।